ਟਰੱਕ ਆਪਰੇਟਰਾਂ ਵੱਲੋਂ ਜਿੱਥੇ ਹੜਤਾਲ ਦਾ ਇੱਕ ਅਨਾਉਂਸ ਕੀਤਾ ਗਿਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪਾਂ ਤੇ ਜਿਹੜੀਆਂ ਲਾਈਨਾਂ ਔਰ ਕਤਾਰਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ, ਪੰਜਾਬ ਦੇ ਹਰ ਇੱਕ ਪੈਟਰੋਲ ਪੰਪ ਤੇ ਇਵੇਂ ਦਾ ਹੀ ਹਾਲਾਤ ਹੈ। ਔਰ ਗੁਰਦਾਸਪੁਰ ਦੇ ਇਹ ਪੰਪ ਆ ਪੈਟਰੋਲ ਪੰਪ, ਜਿੱਥੇ ਕਿ ਕੱਲ ਦੇਰ ਰਾਤ ਤੋਂ ਹੀ ਇਹ ਹਾਲਾਤ ਬਣੇ ਹੋਏ ਸੀ ਔਰ ਅੱਜ ਸਵੇਰ ਤੋਂ ਹੀ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ। ਲੇਕਿਨ ਅਖੀਰ ਇਹ ਹਾਲਾਤ ਹੋ ਚੁੱਕੇ ਨੇ ਕਿ ਪੈਟਰੋਲ ਪੰਪਾਂ ਵੱਲੋਂ ਵੀ ਜਿਹੜੀ ਹੈ ਸਪਲਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ, ਚਾਹੇ ਉਹਨਾਂ ਕੋਲ ਸਟਾਕ ਹੈ ਜਾਂ ਨਹੀਂ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਿਹੜਾ ਕਿ ਸਟਾਕ ਉਹਨਾਂ ਕੋਲ ਇੱਕ ਪੂਰੇ ਦਿਨ ਦਾ ਸਟਾਕ ਹੁੰਦਾ, ਉਹ ਦੋ ਘੰਟਿਆਂ ਦੇ ਵਿੱਚ ਲੋਕਾਂ ਵੱਲੋਂ ਭਰਵਾ ਲਿਆ ਗਿਆ ਸਟਾਕ। ਜਾਂ ਤੇ ਉਹ ਟਰੱਕਾਂ ਤੇ ਆ ਰਹੇ ਨੇ ਜਾਂ ਡੀਜ਼ਲ ਵੀ ਖਤਮ ਹੈ, ਪੈਟਰੋਲ ਵੀ ਖਤਮ। ਭਾਜੀ, ਲੰਬੀਆਂ ਲਾਈਨਾਂ, ਤੁਸੀਂ ਵੀ ਖੜੇ ਹੋ, ਕੀ ਕਹਿੰਦੇ ਕੀ ਹੈ?
ਕਹਿੰਦੇ ਇਹੋ ਜੀ ਤੇਲ ਨਹੀਂ ਹੈਗਾ, ਤੇਲ ਆਉਣ ਤੇ ਦਿਆਂਗੇ।
ਲੇਕਿਨ ਉਹ ਮਸ਼ੀਨ ਚੱਲਦੀ ਪਈ ਹੈ ਤੇ ਕੀ ਉਹਦੇ ਵਿੱਚ ਸਟਾਕ ਨਹੀਂ ਸ਼ੋਅ ਕਰਦਾ ਪਿਆ ਕਹਿੰਦੇ।
ਪਤਾ ਨਹੀਂ, ਇਹੋ ਕਹੀ ਜਾਂਦੇ ਤੇਲ ਹੈ ਨਹੀਂ, ਤੇਲ ਆਉਣ ਤੇ ਦਿਆਂਗੇ।
ਤੇ ਭਾਜੀ, ਕਿੰਨੀ ਕੁ ਮੁਸ਼ਕਲ ਆਏ, ਕਿਉਂਕਿ ਪੈਟਰੋਲ ਦੇ ਨਾਲ ਤੇ ਆਪਾਂ ਤਾਂ ਸਾਰਾ ਅਹ,
ਸਾਰਾ ਸਿਸਟਮ ਹੀ ਖਲੋ ਜਾਣਾ ਜੀ। ਪੈਟਰੋਲ ਨਾ ਮਿਲਣ ਕਰਕੇ ਸਾਰਾ ਸਿਸਟਮ ਖਲੋਏਗਾ, ਸਾਰਿਆਂ ਨੂੰ ਆਵਾਜਾਈ ਹੋਏਗੀ। ਇਹਦਾ ਜਿਹੜਾ ਵੀ ਕੋਈ ਗੱਲ ਹੈਗੀ, ਉਹਦਾ ਹੱਲ ਹੋਣਾ ਚਾਹੀਦਾ।
ਬਿਲਕੁਲ ਹੱਲ ਹੋਣਾ ਚਾਹੀਦਾ। ਅੱਜ ਹੜਤਾਲ ਆ, ਲੇਕਿਨ ਪੈਟਰੋਲ ਤੁਸੀਂ ਕੋਈ ਸਪੈਸ਼ਲੀ ਹੜਤਾਲ ਕਰਕੇ ਪਵਾਉਣ ਆਏ ਹੋ ਜਾਂ ਰੂਟੀਨ ਚ ਪਵਾਉਂਦੇ?
ਨਹੀਂ, ਰੂਟੀਨ ਚ।
ਤੇ ਕੀ ਕਹਿੰਦੇ ਕੀ ਹੈ?
ਆਂਦੇ ਹੈ ਨਹੀਂਗਾ।
ਕਿੰਨੇ ਕੁ ਪੰਪ ਫੇਰ ਲਏ ਆ?
ਅਸੀਂ ਤਾਂ ਇੱਥੇ ਖਲੋ- ਬੜੇ ਚਿਰ ਦੇ ਖਲੋਤੇ, ਬੜੀ ਦੁਨੀਆ ਮੁੜ ਕੇ ਗਈ ਆ, ਬਹੁਤ ਦੁਨੀਆ ਮੁੜ ਕੇ ਗਈ।
ਕੀ ਡਰਦੇ ਆ ਗਏ ਹੋ ਕਿ ਪੈਟਰੋਲ ਨਹੀਂ ਮਿਲਣਾ ਜਾਂ ਵੈਸੇ ਰੂਟੀਨ ਚ ਪਵਾਉਣ ਆਏ ਹੋ?
ਇਹਨੇ ਟੀਮ ਚ ਪਾਉਂਦੇ ਮਾਇਆ ਪੈਟਰੋਲ।
ਤੇ ਜੇ ਨਹੀਂ ਮਿਲਦਾ ਤੇ ਕਿੱਦਾਂ ਕੀ ਇਫੈਕਟ ਪੈਂਦਾ ਤੁਹਾਡੇ ਆਪਣਾ ਆਵਾਜਾਈ ਦੇ ਜਾਂ ਆਪਣੇ ਕਾਰੋਬਾਰ?
ਆਵਾਜਾਈ ਤੇ ਹੁਣ ਘਰ ਨੂੰ ਵੀ ਜਾਣਾ, ਆਉਣਾ ਜਾਣਾ ਵੀ ਆ, ਕੰਮ ਤੇ ਆਉਣਾ ਜਾਣਾ।
ਇੱਥੇ ਇੱਥੇ ਮੁੱਕ ਗਿਆ ਤਾਂ ਪਿੰਡ ਵੀ ਜਾਣਾ ਹੁਣ ਔਖਾ ਹੁੰਦਾ।
ਹਾਂਜੀ,
ਇੱਥੇ ਮੁੱਕ ਗਿਆ, ਪਿੰਡ ਜਾਣਾ ਔਖਾ, ਤੇਲ ਨਹੀਂ ਮੁੱਕ ਗਿਆ।
ਹੁਣ ਪਿੰਡ ਜਾਣਾ ਵਾ, ਸ਼ਹਿਰ ਆਏ ਹੋ ਤੇ ਪਿੰਡ ਜਾਣਾ, ਹੁਣ ਤੇ ਤੇਲ ਮੁੱਕ।
ਹਾਂਜੀ ਹਾਂਜੀ।
ਅਸੀਂ ਤੇ ਰੈਗੂਲਰ
ਹਾਲਾਤ ਔਖੇ ਨੇ ਕਿਉਂਕਿ ਕੋਈ ਨੌਕਰੀ ਵਾਲਾ, ਕੋਈ ਬਿਜ਼ਨਸਮੈਨ ਹੈ। ਤੁਸੀਂ ਵੀ ਭਾਜੀ ਕਦੋਂ ਦੇ ਖੜੇ ਹੋਏ ਤੇ ਤੇਲ ਪਵਾਉਣ ਲਈ?
ਮੈਨੂੰ ਇੱਥੇ ਦੋ ਘੰਟੇ ਹੋ ਗਏ ਖੜੇ ਨੂੰ।
ਅੱਛਾ ਜੀ।
ਹਾਂਜੀ ਹਾਂਜੀ ਵਰਕਿੰਗ ਤੇ ਜਾਣਾ ਵਾ, ਸਾਰੇ ਸ਼ਹਿਰ 'ਚ ਇਹੋ ਹੀ ਹਾਲ ਹੋ ਰਿਹਾ। ਪਿੱਛੇ ਵੀ ਦੇਖਿਆ ਪੈਟਰੋਲ ਪੰਪ ਤੇ ਕੁਝ ਨਹੀਂ, ਹਾਰ ਕੇ ਦੇਖਿਆ ਇੱਥੇ ਪੌਣਾ ਘੰਟਾ ਲਾਈਨ 'ਚ ਲੱਗ ਕੇ ਤੇ ਹੁਣ ਇੱਥੇ ਪਹੁੰਚਿਆ ਤੇ ਹੁਣ ਪੈਟਰੋਲ ਖਤਮ ਹੋਇਆ।
ਪੈਟਰੋਲ ਖਤਮ ਹੋ ਗਿਆ।
ਹਾਂਜੀ।
ਸਵੇਰ ਦਾ ਹੀ ਇਹ ਹਾਲਾਤ ਹੈ, ਲੋਕੀ ਕਾਹਲੇ ਦੇ ਵਿੱਚ ਜਿੰਨੇ ਲੀਟਰ ਪਵਾਉਣਾ ਉਹ ਦਸ ਲੀਟਰ, ਪੰਜ ਲੀਟਰ ਪਵਾਈ ਜਾ ਰਿਹਾ ਕਹਿੰਦੇ।
ਹਾਂਜੀ, ਉਹ ਕੈਨੀਆਂ ਦੇ ਵਿੱਚ ਜਿਹੜੇ ਤੇਲ ਹੈ ਨਾ, ਉਹ ਕੰਮ ਕਰਾ ਰਿਹਾ। ਜੇ ਕੁਝ ਵੀ ਨਾ ਕਰਨ, ਇੱਕ ਇੱਕ ਲੀਟਰ ਸਾਰਿਆਂ ਨੂੰ ਦੇਈ ਜਾਂਦਾ ਤਾਂ ਵੀ ਬਹੁਤ ਸੋਹਣਾ ਚੱਲ ਜਾਂਦਾ। ਬਟ ਪ੍ਰੋਬਲਮ ਇਹ ਹੀ ਹੈ, ਕਿਸੇ ਨੂੰ ਮਨਾ ਨਹੀਂ ਕੀਤਾ ਜਾ ਸਕਦਾ। ਕੌਣ ਕਿਸੇ ਨੂੰ ਮਨਾ ਕਰੇ? ਮਨਾ ਕਰਾਂਗੇ, ਝਗੜੇ ਵਾਲੀ ਗੱਲ।
ਬਿਲਕੁਲ, ਝਗੜਾ ਕਹਿੰਦੇ ਪੰਪਾਂ ਤੇ ਹੋ ਹੀ ਰਿਹਾ ਵਾ, ਝਗੜਾ ਹੀ ਹੈ। ਇਹ ਜਿਹੜੀਆਂ ਲੰਬੀਆਂ ਕਤਾਰਾਂ, ਝਗੜਾ, ਕਿਉਂਕਿ ਪੰਪਾਂ ਤੇ ਤੇਲ ਪਵਾਉਣ ਦੀ ਹੋੜ ਪਈ ਹੋਈ ਹੈ। ਕੈਨੀਆਂ ਦੇ ਵਿੱਚ ਲੋਕ ਤੇਲ ਭਰਵਾ ਕੇ ਲੈ ਗਏ ਨੇ ਔਰ ਹੁਣ ਹਾਲਾਤ ਇਹ ਨੇ ਕਿ ਲੀਟਰ ਤੇਲ ਵਾਸਤੇ ਵੀ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ, ਇੱਕ ਲੀਟਰ ਤੇਲ ਮੰਗਦੇ ਨੇ, ਉਹ ਵੀ ਨਹੀਂ ਮਿਲ ਰਿਹਾ। ਭਾਜੀ, ਕਦੋਂ ਦੇ ਖੜੇ ਹੋ ਲਾਈਨ 'ਚ?
ਭਾਈ, ਵੀਹ ਕੁ ਮਿੰਟ ਹੋ ਗਏ ਨੇ।
ਕੀ ਕਹਿੰਦੇ ਕੀ ਹੈ?
ਹੈ ਹੀ ਨਹੀਂ ਕਹਿੰਦੇ।
ਤੇ ਐਮਰਜੈਂਸੀ ਹੋਰ ਬਾਈਪਾਸ ਤੋਂ ਉੱਤੇ ਖਤਮ ਹੋ ਗਿਆ ਜੀ।
ਹੋਰ ਵੀ ਕਿਸੇ ਪੰਪ ਤੇ ਗਏ ਹੋ? ਪਹਿਲੇ ਖਤਮ ਹੋ ਗਿਆ?
ਹਾਂਜੀ, ਤੇ ਹੁਣ ਮੁਸ਼- ਮੁਸ਼ਕਲ ਹੈ, ਸਿਲੰਡਰ ਲੈਣ ਜਾਣਾ ਉਹ ਵੀ ਮੁਸ਼ਕਲ ਹੁੰਦੀ ਪਈ ਹੈ। ਹਮ ਹਾਂਜੀ, ਦਿਹਾੜੀ ਲਾਉਣ ਚੱਲੇ ਹਨ, ਪਤਾ ਲੱਗਾ ਤੇਲ ਹੈ ਨਹੀਂ, ਤੇਲ ਪਵਾਉਣ ਆਇਆ ਤੇ ਇੱਥੇ ਜਵਾਬ।
ਘਰੋਂ ਨਿਕਲੇ ਹੋ ਕੰਮ ਲਈ? ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਪੰਪਾਂ ਤੇ ਤੇਲ ਬਿਲਕੁਲ ਖਤਮ ਹੋ ਚੁੱਕਾ ਔਰ ਪੰਪ ਮਾਲਕ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਹਾਲਾਤ ਨੇ ਔਰ ਕਿਵੇਂ ਦੇ ਹਾਲਾਤ ਨੇ ਔਰ ਉਹਨਾਂ ਦਾ ਕੀ ਕਹਿਣਾ ਕਿ ਤੁਸੀਂ ਇੱਥੇ ਮੈਨੇਜਰ ਹੋ, ਕੀ ਹਾਲਾਤ ਕੀ ਨੇ ਸਵੇਰ ਦੇ, ਕਿੰਨੇ ਕੁ ਲੋਕ ਆ ਗਏ ਨੇ ਇੱਥੇ ਤੇਲ?
ਲੋਕਾਂ 'ਚ ਪਤਾ ਨਹੀਂ ਕਿਸ ਗੱਲ ਦਾ ਪੈਨਿਕ ਕ੍ਰੀਏਟ ਹੋ ਗਿਆ। ਇੱਕਦਮ ਹੀ ਜਿੰਨਾ ਵੀ ਹੈਗਾ ਸੀ, ਜਿਹਨੇ ਸੌ ਦਾ ਨਹੀਂ ਕਦੀ ਪਾਇਆ, ਕਹਿੰਦਾ ਮੈਨੂੰ ਪੰਜ ਸੌ ਦਾ ਪਾ ਦੇ, ਹਜ਼ਾਰ ਦਾ ਪਾ ਦੇ, ਦੋ ਡਰਮ ਲੈ ਕੇ ਆ ਗਏ ਨੇ। ਉਹਨਾਂ ਨੇ ਤੇਲ ਮਿੰਟੋ ਮਿੰਟੀ ਮੁਕਾਤਾ। ਕਿੰਨਾ ਕੁ ਹੁੰਦੀ ਆ ਅੱਜ ਸਟੋਰੇਜ?
ਮਤਲਬ ਤੁਹਾਡੀ ਜਿਹੜੀ ਇੱਕ ਰੋਜ਼ ਦੀ ਰੂਟੀਨ ਸੇਲ ਆ, ਉਹ ਜੇ ਆਪਾਂ ਗੱਲ ਕਰੀਏ ਤੇ ਕਿੰਨੇ ਘੰਟਿਆਂ 'ਚ ਸੇਲ ਖਤਮ ਹੋ ਗਈ?
ਹਾਂ, ਉਹ ਦੋ ਦੋ ਘੰਟੇ ਨਹੀਂ ਲਾਏ। ਅੱਠ ਵਜੇ ਉਹ ਮੇਰੇ ਖਿਆਲ ਨਾਲ ਰੌਲਾ ਪਿਆ ਵਾ, ਜ- ਸਾਡੇ ਘਰ ਵਾਲਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਤੇਲ ਮੁਕਾਤਾ। ਫਿਰ ਵੀ ਅਸੀਂ ਬਾਰਾਂ ਬਾਰਾਂ ਵਜੇ ਤੱਕ ਉਹਨੂੰ ਚਲਾਇਆ ਵਾ। ਹੁਣ ਤੇ ਉਹ ਲੋਕੀ ਉਹ ਆ ਵੇਖ ਲਓ, ਜਿਹਨੂੰ ਜਿਹਨੂੰ ਕਦੇ ਸੌ ਦਾ ਇਹਨੇ ਪਾਇਆ, ਉਹ ਵੀ ਕਹੇਗਾ ਪੰਜ ਸੌ ਦਾ ਪਾ ਲਓ। ਉਹ ਇਦਾਂ ਪੈਨਿਕ ਕ੍ਰੀਏਟ ਹੋ ਗਿਆ।
ਹੁਣ ਸਟਾਕ ਹੁਣ ਸਟਾਕ ਤੁਹਾਡੇ ਕੋਲ ਲੈ
ਸਾਂ ਸਟਾਕ ਨਿਲ ਕਰਤੇ।
ਤੇ ਅੱਗੋਂ ਕੀ ਪਿੱਛੋਂ?
ਅੱਗੋਂ ਗੱਡੀ ਹੁਣ ਜਾਏਗੀ ਤੇ ਗੱਡੀ ਲੈ ਕੇ ਆਏਗੀ। ਉਹ ਇੱਕ ਪ੍ਰੋਟੋਕੋਲ ਹੁੰਦਾ, ਰੂਲ ਦੇ ਹਿਸਾਬ ਨਾਲ ਚੱਲਦਾ ਕਿ ਸਵੇਰੇ ਗੱਡੀ ਜਾਏਗੀ, ਸ਼ਾਮੀ ਆਏਗੀ। ਅੱਜ ਅਸੀਂ ਗੱਡੀ ਘੱਲੀ ਨਹੀਂ, ਸਾਨੂੰ ਕੀ ਪਤਾ ਤੇਲ ਮੁੱਕ ਜਾਣਾ। ਸਾਨੂੰ ਇਹ ਗੱਲ ਦਾ ਕੋਈ ਅੰਦਾਜ਼ਾ ਨਹੀਂ।
ਕਿਉਂਕਿ ਜਿੰਨਾ ਤੁਹਾਡੇ ਕੋਲ ਸਟਾਕ ਆ, ਇੱਕ ਲਿਮਟਿਡ ਸਟਾਕ ਹੁੰਦਾ, ਪਤਾ ਹੁੰਦਾ ਕਿ ਇਹ ਨਾਰਮਲ।
ਨੋ ਨੋਰਮਲ ਹੁੰਦਾ ਪੰਜ ਸੱਤ ਹਜ਼ਾਰ ਲੀਟਰ, ਠੀਕ ਹੈ ਨਾ? ਉਹ ਹੁਣ ਖਤਮ ਹੋ ਗਿਆ। ਉਹ ਇੰਨੀ ਜਨਤਾ, ਤੁਸੀਂ ਹੁਣ ਇੱਥੇ ਹੁਣ ਦਸ ਹਜ਼ਾਰ ਲੀਟਰ ਦੇ ਤੇਲ ਵੀ ਰੱਖੋ ਨਾ ਤੇ ਇੱਥੇ ਲੱਭਣਾ ਨਹੀਂ, ਦਸਾਂ ਮਿੰਟਾਂ 'ਚ ਨਹੀਂ ਲੱਭਣਾ। ਇਹ ਨਹੀਂ ਮੈਨੂੰ ਪਤਾ ਵੀ ਕਿਹੜੀ ਗੱਲ ਦੀ ਪ੍ਰੋ- ਉਹ ਕਿਉਂ ਕਰਦੇ ਨੇ ਲੋਕੀ ਜਾਂ ਕਿਉਂ ਇਦਾਂ ਹੋਇਆ। ਆਪ ਹੀ ਉਹਨਾਂ ਨੇ ਮਿੰਟੋ ਮਿੰਟੀ ਲੈ ਗਏ ਨੇ, ਕੋਈ ਪੰਜ ਸੌ ਦਾ ਲੈ, ਕੋਈ ਹਜ਼ਾਰ ਦਾ ਲੈ, ਕੋਈ ਦੋ ਹਜ਼ਾਰ ਦਾ ਲੈ ਗਿਆ, ਲੈ ਗਏ ਬਸ। ਬਾਕੀ ਤੁਸੀਂ ਹੋਰ ਪੰਪਾਂ ਤੇ ਪਤਾ ਕਰ ਸਕਦੇ ਹੋ ਵੀ ਸਰ।
ਹੋਰ ਪੰਪਾਂ ਦੇ ਲੋਕ ਦੱਸਦੇ ਪਏ ਨੇ ਕਿ ਪੰਪਾਂ ਤੇ ਤੇਲ ਮੁੱਕ ਚੁੱਕਾ, ਬਾਈਪਾਸ ਤੇ ਵੀ ਮੁੱਕ ਗਿਆ, ਉਹ ਘੁੰਮ ਘੁੰਮ ਕੇ ਇੱਥੇ ਪਹੁੰਚਦੇ ਨੇ।
ਲੋਕਾਂ ਨੇ ਸਟੋਰੇਜ ਹੀ ਕਰ ਲਿਆ ਤੇ ਸਟੋਰੇਜ ਹੀ ਕਰ ਲਿਆ ਤੇ ਜੇ ਕਿਆ ਕੋਈ ਕਿਆ ਲੈ ਕੇ ਆਇਆ ਦਾ।
ਲੋਕਾਂ ਨੇ ਕਹਿਣ ਲੈ ਕੇ ਆ ਗਏ ਸਵੇਰੇ ਸਵੇਰੇ। ਲੋਕੀ ਸਵੇਰੇ ਕਹਿਣ ਲੈ ਕੇ ਆ ਗਏ। ਮੈਂ ਖਜੂਰੀ ਕਿਤੋਂ ਆਉਣਾ ਪਿਆ, ਮੈਂ ਉਧਰ ਵੇਖਿਆ ਇੰਨਾ ਹੀ ਡਬਲ ਰਸ਼ ਹੋਣਾ ਉੱਥੇ, ਪਰ ਹੈ ਹੀ ਨਹੀਂ ਕਿ ਲੋਕਾਂ ਨੂੰ ਪਤਾ ਨੀ ਕੀ ਕੱਸਾ ਤਾਂ ਪੈਨਿਕ ਹੋ ਗਿਆ, ਸਮਝ ਨੀ ਲੱਗੀ। ਮੈਂ ਉਧਰੋਂ ਹੀ ਆ ਰਿਹਾ ਮੈਂ ਤੇ ਮੈਂ ਇੱਧਰ ਇੱਧਰ ਹੀ ਖਤਮ ਹੀ। ਆਪਾਂ ਕੋਈ ਗੱਲ ਨਹੀਂ, ਵਧੀਆ ਸਭ ਬਾਈ ਰੋਡ ਬਾਈ ਪੈਦਲ ਚੱਲਾਂਗੇ ਆਪਾਂ, ਥੋੜਾ ਸਿਹਤ ਬਣੂਗੀ ਸਾਡੀ।
ਸਿਹਤ ਬਣੇਗੀ, ਪੈਦਲ ਚੱਲਾਂਗੇ, ਲੇਕਿਨ ਅੱਜ ਹਾਲਾਤ ਇਹ ਨੇ ਕਿ ਹਰ ਇੱਕ ਡਿਪੈਂਡ ਹੈ ਵਾਹਨ ਦੇ ਉੱਤੇ ਡਿਪੈਂਡ ਹੈ, ਚਾਹੇ ਉਹ ਮੋਟਰਸਾਈਕਲ ਹੈ, ਸਕੂਟਰ ਹੈ, ਜਿਹਦੇ ਕੋਲ ਗੱਡੀ ਹੈ, ਤੇ ਹਰ ਇੱਕ ਨੂੰ ਪੈਨਿਕ ਹੋਇਆ ਹੋਇਆ ਕਿ ਤੇਲ ਪਵਾ ਲਿਆ ਜਾਏ। ਪਤਾ ਨਹੀਂ ਕਿੰਨੀ ਲੰਬੀ ਹੜਤਾਲ ਚੱਲਦੀ ਹੈ, ਜੇ ਹੜਤਾਲ ਦਾ ਅਸਰ ਕੀ ਹੈ, ਲੇਕਿਨ ਅਸਰ ਹੜਤਾਲ ਦਾ ਹੋਣਾ ਜਾਂ ਨਹੀਂ, ਲੇਕਿਨ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਲੋਕਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ ਪੈਟਰੋਲ ਪੰਪਾਂ ਤੇ ਔਰ ਪੈਟਰੋਲ ਪੰਪਾਂ ਤੇ ਵੀ ਜਿਹੜਾ ਸਟਾਕ ਆ ਉਹਨਾਂ ਦਾ ਰੂਟੀਨ ਦਾ ਸਟਾਕ ਉਹ ਨਿਲ ਹੋ ਚੁੱਕਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।